ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ ਸਾਰਿਆਂ ਦਾ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਆਏ ਨੇ ਵੀਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਸਭ ਤੋਂ ਪਹਿਲਾਂ ਤਾਂ ਵੀਰੇ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਆ, ਆਪਣੇ ਪੰਜਾਬ ਦੇ ਵਿੱਚ ਹੁਣ 3-4 ਦਿਨ ਤੋਂ ਬਹੁਤ ਵੱਡਾ ਇੱਕ ਰੌਲਾ ਚੱਲ ਰਿਹਾ ਹਲਦੀ ਰੋਗ ਦਾ। ਵੀਰੇ, ਹਲਦੀ ਰੋਗ ਨੇ ਇੰਨਾ ਕੁ ਜ਼ਿਆਦਾ ਅਟੈਕ ਕਰਿਆ 4-5 ਦਿਨਾਂ ਦੇ ਵਿੱਚ ਵਿੱਚ ਵੀਰੇ, ਫਸਲਾਂ ਦਾ ਫਨਾਹ ਉਡਾਤਾ। ਤੇ ਇਹ ਨਹੀਂ ਰਿਹਾ ਵੀ ਕੋਈ ਇੱਕ ਝੋਨੇ ਨੂੰ ਅਟੈਕ ਆਇਆ ਵੀਰੇ, ਜਿਹੜਾ ਮਰਜ਼ੀ ਝੋਨਾ ਆ ਗਿਆ, ਸਾਰੀ ਲਪੇਟ ਲਏ ਇਹ ਰੋਗ ਨੇ। ਚਾਹੇ ਤੁਸੀਂ ਵੀਰੇ 26 ਲਾ ਲਓ, ਚਾਹੇ 31 ਲਾ ਲਓ, ਚਾਹੇ ਤੁਸੀਂ ਕੋਈ ਪੰਜਾਬ ਨੰਬਰ 1 ਵੈਰਾਈਟੀ ਆ ਉਹ ਲਾ ਲਓ, ਤੁਸੀਂ ਪੀਲੀ ਊਸਾ ਪੂਸਾ ਜਿਹੜੀ ਮਰਜ਼ੀ ਲਾ ਲਓ, ਪਰ ਵੀਰੇ ਸਾਰਿਆਂ ਨੂੰ ਲਪੇਟ ਲਏ ਨੇ। ਵੀਰੇ ਹੁਣ ਵੀਰਾਂ ਦੇ ਪਤਾ ਕੀ ਮਨਾਂ ਦੇ ਵਿੱਚ ਵਿਚਾਰ ਆਉਂਦੀ ਆ ਆਪਣੇ ਜ਼ਿਆਦੇ ਵੀ ਆਪਾਂ ਸਪਰੇਅ ਕਰ ਦਈਏ। ਵੀਰੇ ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਪਾ ਚੁੱਕਿਆ ਤੇ ਹਰ ਇੱਕ ਯੂਟਿਊਬਰ ਜਾਂ ਕੋਈ ਵੀ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ, ਹਰੇਕ ਕਿਸਾਨ ਵੀਰ ਵੀ ਵੀਰੇ ਜਿੰਨਾ ਟਾਈਮ ਇਹਦਾ ਹੱਲ ਇੱਕ ਆ ਵੀ ਪਾਣੀ ਦਾ ਮੈਨੇਜਮੈਂਟ ਸਹੀ ਰੱਖੋ, ਜ਼ਿਆਦਾ ਪਾਣੀ ਨਾ ਰੱਖੋ, ਮੋਇਸਚਰ ਨਾ ਖੇਤ ਦੇ ਵਿੱਚ ਜ਼ਿਆਦਾ ਬਣਨ ਦੇਵੋ ਬਸ, ਅਦਰਵਾਈਜ਼ ਇਹਦਾ ਕੋਈ ਹੱਲ ਨਹੀਂ। ਜਿੰਨੀਆਂ ਮਰਜ਼ੀ ਵੀਰੇ ਸਪਰੇਹਾਂ, ਚਾਹੇ ਤੁਸੀਂ 10,000 ਰੁਪਏ ਕਿੱਲੇ ਦੀ ਲਿਆ ਕੇ ਸਪਰੇਅ ਕਰ ਦਿਓ, ਹਲਦੀ ਰੋਗ ਨੂੰ ਰੋਕ ਨਹੀਂ ਸਕਦੀ। ਮੈਂ ਗਾਰੰਟੀ ਲੈਂਦਾ, ਕੋਈ ਮੇਰੇ ਨਾਲ ਸ਼ਰਤ ਲਾ ਕੇ ਸਪਰੇਅ ਕਰਾ ਦੇਵੇ ਵੀ ਆਹ ਤੁਹਾਡੇ ਖੇਤ 'ਚ ਹਲਦੀ ਰੋਗ ਪਿਆ ਹੋਇਆ, ਮੈਂ ਇਹਨੂੰ ਦੁਬਾਰੇ ਸਪਰੇਅ ਕਰ ਦੇ, ਇਦੂੰ ਗਾਹਾਂ ਨਹੀਂ ਵੱਧਦਾ, ਮੈਂ ਬੈਠਾ ਵੀਰੇ, ਬੰਦਾ ਜਿਹੜਾ ਕੁਛ ਮਰਜ਼ੀ ਕਰ ਲਿਆ ਆਪਣੇ ਨਾਲ। ਇਹਨੂੰ ਵੀਰੇ ਜਿੰਨਾ ਟਾਈਮ ਆਪਣੇ ਪਾਣੀ ਦਾ ਮੈਨੇਜਮੈਂਟ ਨਹੀਂ ਸਹੀ ਹੈਗਾ, ਖਾਸ ਕਰ PR 126 ਨੂੰ ਵੀਰੇ ਹਲਦੀ ਰੋਗ ਪੈਣੋਂ ਹਟਦਾ ਨਹੀਂ, ਕਿਉਂਕਿ ਮੌਸਮ ਆ ਵੀਰੇ, ਮੋਇਸਚਰ ਬਹੁਤ ਆ ਮੌਸਮ ਦੇ ਵਿੱਚ, ਜਿਹਦੇ ਨਾਲ ਇਹ ਜ਼ਿਆਦਾ ਫੈਲਦਾ। ਹੁੰਮਸ ਬਹੁਤ ਹੋ ਰਹੀ ਆ ਅੱਜ ਕੱਲ੍ਹ। ਤੇ ਹੁਣ ਆਹ ਆਪਣੇ ਝੋਨੇ 'ਚ ਵੀਰੇ ਆਪਾਂ ਪਹਿਲਾਂ ਵੀ ਸਪਰੇਅ ਕਰੀ ਆ, ਹੁਣ ਦੇਖਾਂਗੇ ਇਹਦੇ 'ਚ ਕਿੰਨਾ ਕੁ ਰੁਕ ਜੂਗਾ। ਖੈਰ ਪਾਣੀ ਦਾ ਆਪਾਂ ਤਾਂ ਤੁਹਾਨੂੰ ਪਤਾ ਸੁਕਾ ਕੇ ਪਾਣੀ ਲਾਉਣਾ, ਜਿਹੜੀ ਮਰਜ਼ੀ ਸਟੇਜ ਹੋਵੇ। ਹੁਣ ਪਾਣੀ ਇਹਨੇ ਜੀਰ ਗਿਆ, ਇਹਦੇ 'ਚ ਪਾਣੀ ਲਾ ਦਾਂਗੇ। ਇੱਧਰ ਆਹ ਝੋਨਾ ਵੀ ਇਹਦਾ ਚਲੋ ਛਿੱਟੇ ਪੀਲੇ ਕਰਨ ਲੱਗ ਗਿਆ, ਪਰ ਇਹਦੇ 'ਚ ਵੀਰੇ ਆਇਆ ਕਿਉਂਕਿ ਇਹ ਮੀਂਹ ਤੋਂ ਇੱਕਦਮ ਬਾਅਦ 'ਚ ਨਿਸਰਿਆ ਹੈਗਾ ਤੇ ਇਹਦੇ ਤੇ ਸਪਰੇਅ ਵੀ ਨਹੀਂ ਦੀ ਹੋਈ ਹੋਈ। ਆਹ ਦੇਖ ਲਓ ਤੁਸੀਂ, ਸਾਰੀਆਂ ਮੁੰਜਰਾਂ ਵੀਰੇ ਐ ਕਿਤੇ ਕਿਤੇ ਦਾਗੀ ਹੋ ਗਈਆਂ। ਇਹਦਾ ਕੋਈ ਹੱਲ ਨਹੀਂ ਵੀਰੇ। ਹੁਣ ਜੇ ਮੈਂ ਇਹਦੇ 'ਚ ਚੱਕ ਕੇ ਢੋਲੀ ਸਪਰੇਅ ਕਰਦਾ ਫਿਰੀ ਆਂ, ਮੈਂ ਇਹਦਾ ਕੀ ਕਰ ਲੂੰਗਾ? ਕੁਛ ਨਹੀਂ ਕਰ ਸਕਦਾ। ਇਹਦਾ ਹੱਲ ਇੱਕ ਆ ਵੀ ਇਹਨੂੰ ਇੱਕ ਪਾਣੀ ਦੇਤਾ, ਇੱਕ ਇਹਨੂੰ ਹੋਰ ਦੇ ਦਾਂਗੇ, ਖੇਤ ਅਜੇ ਗਿੱਲੇ ਨੇ, ਇੰਨੇ ਨੂੰ ਆਪਣਾ ਝੋਨਾ ਵੱਢਣ ਵਾਲਾ ਹੋ ਜਾਊਗਾ। ਬਸ ਇਹਦਾ ਮੈਨੇਜਮੈਂਟ ਹੱਲ ਆ ਵੀਰੇ, ਹੋਰ ਕੋਈ ਅਦਰਵਾਈਜ਼ ਇਹਦਾ ਹੱਲ ਨਹੀਂ। ਜਿੰਨਾ ਕੋਈ ਮਰਜ਼ੀ ਤੁਹਾਡੇ ਨਾਲ ਦਾਅਵਾ ਕਰਕੇ ਕਹੇ, ਲਿਆ ਕੇ ਸਪਰੇਅ ਕਰਾਓ, ਲਵੇ ਉਹਨਾਂ ਦਾ ਬੰਦਾ ਖੜਾਓ, ਜਿੰਨਾ ਕਹਿੰਦੇ ਨੇ ਪਾਣੀ ਲਾਓ, ਜੇ ਨਾ ਕੰਮ ਕਰੇ ਬੰਦੇ ਤੋਂ ਦੁੱਗਣੇ ਤਿੱਗਣੇ ਪੈਸੇ ਲਓ। ਇਹਦਾ ਹੱਲ ਆਹੀ ਆ, ਠੱਗੀ ਦਾ ਸ਼ਿਕਾਰ ਹੋਣ ਤੋਂ ਬਚੋ।
ਕੋਈ ਦਵਾਈ ਨਹੀਂ ਵੀਰੇ ਕੰਮ ਕਰਦੀ ਇਹਦੇ ਤੇ ਦੁਬਾਰੇ ਜਦੋਂ ਆ ਗਿਆ। ਇਹਦਾ ਸਿਰਫ ਮੈਨੇਜਮੈਂਟ ਕੰਮ ਕਰੂ ਆਪਣੀ, ਵੀ ਪਾਣੀ ਦਾ ਡੱਕ ਕੇ ਨਾ ਝੋਨੇ ਨੂੰ ਰੱਖੋ ਬਸ। ਹੁਣ ਵੀਰੇ ਮੈਂ ਦੇਖ ਤੁਹਾਨੂੰ ਦੱਸ ਦਾਂਗਾ, ਕੋਈ ਬੰਦਾ ਹੈਗਾ, ਜਿਵੇਂ ਆਪਾਂ ਪਹਿਲਾਂ ਵੀ ਸਪਰੇਅ ਕਰ ਦਿੰਦੇ ਆ ਵੀਰੇ, ਖਾਸ ਕਰ ਇਹ PR 126 ਬਾਰੇ ਕਹਿ ਰਿਹਾ ਮੈਂ, ਜੇ ਤੁਹਾਡਾ ਪਾਣੀ ਦਾ ਮੈਨੇਜਮੈਂਟ ਨਹੀਂ ਸਹੀ ਤਾਂ ਵੀ ਇਹਨੂੰ ਡੋਡੀ ਆ ਜਾਂਦੀ। ਵੀਰੇ ਮੈਂ ਕਾਪਰ ਦੀ ਸਪਰੇਅ ਵੀ ਕਰਕੇ ਦੇਖੀ ਆ, ਜੇ ਜਿੱਥੇ ਪਾਣੀ ਜ਼ਿਆਦਾ ਖੜਦਾ ਜਾਂ ਜਿੱਥੇ ਮੋਇਸਚਰ ਜ਼ਿਆਦਾ ਬਣਦਾ ਦਰਖਤਾਂ ਥੱਲੇ ਜਾਂ ਕਿਤੇ, ਵੀਰੇ ਡੋਡੀ ਆਉਂਦੀ ਆ ਉੱਥੇ। 100% ਕੋਈ ਵੀ ਦਵਾਈ ਨਹੀਂ ਵੀਰੇ ਕੰਮ ਕਰਦੀ ਹੁੰਦੀ। ਆਪਾਂ ਇੰਨਾ ਧੱਕਾ ਆਪਾਂ ਵੀ ਨਾ ਕਰਿਆ ਕਰੋ। ਜੇ ਕੋਈ ਤੁਹਾਨੂੰ ਦਾਅਵਾ ਕਰਦਾ ਵੀ ਮੇਰੀ ਮੰਨ ਕੇ ਵੀ ਮੇਰੀ ਗਾਰੰਟੀ ਵੀ ਆਉਂਦੇ ਹੀ ਨਹੀਂ, ਫਿਰ ਤੁਸੀਂ ਉਹਦੇ ਨਾਲ ਚਾਹੇ ਬੰਦੇ ਨਾਲ ਸ਼ਰਤ ਲਾ ਕੇ ਤੁਸੀਂ ਸਪਰੇਅ ਕਰੋ, ਅਗਲੇ ਨਾਲ ਜਿਹੜਾ ਜਿਵੇਂ ਮਰਜ਼ੀ ਨਿਬੜਿਆ ਅਗਲਾ ਬਾਅਦ ਚੋਂ। ਪਰ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਵੀਰੇ, ਦੇਖੋ ਬਹੁਤ ਮਹਿੰਗੀਆਂ ਸਪਰੇਹਾਂ ਨੇ, ਬਹੁਤ ਮਹਿੰਗੀਆਂ ਲੇਬਰਾਂ ਨੇ ਕਰਾਉਣ ਦੀਆਂ। ਕਿਸੇ ਪਿੱਛੇ ਲੱਗ ਕੇ ਵੀਰੇ ਨਾ ਸਪਰੇਹਾਂ ਇੰਨੀਆਂ ਆਪਾਂ ਕਰੀਏ, ਕਿਉਂਕਿ ਬਹੁਤ ਵੀਰਾਂ ਦੇ ਫੋਨ ਮੈਸੇਜ ਇਹੀ ਆਉਂਦੇ ਨੇ ਵੀ ਵੀਰੇ ਆਪਣੇ ਤਾਂ ਫਲਾਣੇ ਬੰਦੇ ਨੇ ਕਿਹਾ ਫਲਾਣੀ ਸਪਰੇਅ ਆ, ਵੀ ਇਹ ਪਈ ਤੋਂ ਬਾਅਦ ਵੀ ਗਾਹਾਂ ਨਹੀਂ ਵਧਣ ਦਿੰਦੀ। ਵੀਰੇ ਗਾਹਾਂ ਤਾਂ ਇਹਨੂੰ ਪਸਵਾ ਹਵਾ ਨਹੀਂ ਰੋਕ ਲੈਣਾ ਵਧਣ ਤੋਂ। 100% ਚਲੋ ਨਹੀਂ ਕੰਟਰੋਲ ਕਰਦੀ, ਪਰ ਇਹ ਕੁਛ ਹੱਦ ਤੱਕ ਇਹ ਕੰਟਰੋਲ ਕਰ ਲੈਂਦੀ ਆ ਬਿਮਾਰੀਆਂ ਜਦੋਂ ਪੱਛੋਂ ਚੱਲ ਪਏ। BLB ਨੂੰ ਵੀ, ਹਲਦੀ ਰੋਗ ਨੂੰ ਵੀ ਇਹ ਘਟਾ ਦਿੰਦੀ ਆ, ਕਿਉਂਕਿ ਇਹਦੀ ਹਵਾ 'ਚ ਮੋਇਸਚਰ ਘੱਟ ਹੁੰਦਾ। ਜਿੰਨਾ ਟਾਈਮ ਪੁਰੇ ਦੀ ਹਵਾ ਚੱਲਣੀ ਹੈ ਵੀਰੇ, ਤੁਸੀਂ ਕੁਛ ਮਰਜ਼ੀ ਕਰ ਲਓ। ਆ 3 ਦਿਨ ਪੁਰੇ ਦੀ ਹਵਾ ਚੱਲੀ ਆ, 4 ਦਿਨ ਦੇਖ ਲਓ, ਫਨਾਹ ਉਡਾਤਾ ਜੀਰੀਆਂ ਦਾ ਹਲਦੀ ਰੋਗ ਨੇ। ਪਹਿਲਾਂ ਪਸਵਾ ਚੱਲਦੀ ਰਹੀ ਆ, ਕੋਈ ਦਿੱਕਤ ਨਹੀਂ ਤੀ। ਜਿਵੇਂ ਹੁਣ ਮੇਰੀਆਂ ਗਲਤੀਆਂ ਨੇ ਵੀਰੇ ਜ਼ਿਆਦਾ, ਇੱਕ ਮੈਂ ਤੁਹਾਨੂੰ ਦੱਸਦਾ, ਜਿਹੜਾ ਹਲਦੀ ਰੋਗ ਆ ਜ਼ਿਆਦਾ ਤੁਸੀਂ ਉੱਥੇ ਦੇਖੋਗੇ ਜਿਹੜੀਆਂ ਜ਼ਿਆਦਾ ਝਾੜ ਵਾਲੀਆਂ ਵੈਰਾਈਟੀਆਂ ਨੇ ਜਾਂ ਜ਼ਿਆਦਾ ਯੂਰੀਆ ਜਿਹਦੇ 'ਚ ਆਪਾਂ ਵੱਧ ਪਾਉਣੇ ਆ। ਹੁਣ PR 126 ਆ ਵੀਰੇ, ਇਹਨੂੰ ਤਾਂ ਹੀ ਆਉਂਦਾ ਗਾ। ਦੇਖੋ ਥੋੜੇ ਟਾਈਮ ਦੀ ਵੈਰਾਈਟੀ ਆ, ਜਲਦੀ ਰੇਹ ਪੂਰਾ ਹੋਇਆ ਹੋਇਆ ਹੁੰਦਾ ਗਾ, ਤੇ ਇਹਦਾ ਜਾ ਕੇ ਨਾ ਵੀਰੇ <clears throat> ਰੇਹ ਪੂਰਾ ਹੁੰਦੇ ਹੁੰਦੇ ਨੇ ਨਿਸਾਰਾ ਲੈਣ ਲੱਗ ਜਾਣਾ ਬਾਅਦ ਚੋਂ। 45 ਦਿਨ ਤੋਂ 10 ਦਿਨ ਦੀ ਗੈਪ ਮਿਲਿਆ ਜੀਰੀ ਦੀ ਵੀਰੇ, ਓਨਾ ਮੰਨ ਕੇ ਝੋਨੇ ਦਾ ਆਪਣੇ ਦੇ ਲਹਿਰੇ ਨਹੀਂ ਉਹ ਰਹਿੰਦੀ ਵੀ ਜਿੱਥੋਂ ਜਾ ਕੇ ਇਹਨੇ ਪਲੱਤਣ ਲੈ ਕੇ ਨਿਸਰਨਾ ਹੁੰਦਾ। ਇਹ ਹਰੇ ਬਾਈ ਚ ਨਿਸਰ ਕੇ ਉਦੋਂ ਬਾਅਦ ਪਲੱਤਣ ਰਹਿੰਦਾ। ਤੁਸੀਂ ਦੇਖੋ ਨਾ, ਇਹਦਾ ਨਾੜ ਹਰਾ ਹੀ ਰਹੂਗਾ ਹਮੇਸ਼ਾ ਥੱਲੋਂ। ਇਹ ਸਟਰੋਂਗ ਝੋਨਾ ਬਹੁਤ ਆ ਵੀਰੇ, ਪਰ ਇਹਨੂੰ ਮਾਰਦੀਆਂ ਦੋ ਤਿੰਨ ਚੀਜ਼ਾਂ ਨੇ। ਖਾਸ ਕਰ ਹਲਦੀ ਰੋਗ ਤੋਂ ਤਾਂ ਵੀਰੇ ਇਹਨੂੰ ਤਾਂ ਬਚਾਵਾਂਗੇ ਜੇ ਆਪਣੀ ਵਾਟਰ ਮੈਨੇਜਮੈਂਟ ਬਿਲਕੁਲ ਸਹੀ ਆ, ਨਹੀਂ ਇਹ ਅਦਰਵਾਈਜ਼ ਇਹਨੂੰ ਕੋਈ ਦਿੱਕਤ ਨਹੀਂ ਆਉਂਦੀ ਹੋਰ। ਨਹੀਂ ਇਹਨੂੰ ਤੁਸੀਂ ਰੋਕ ਵੀ ਨਹੀਂ ਸਕਦੇ। ਇਹਦੇ ਤੇ ਸਪਰੇਅ ਵੀਰੇ ਆਪਾਂ ਕਾਪਰ ਦੀ ਵੀ ਕਰ ਸਕਦੇ ਹਾਂ। ਦੇਖੋ ਪਹਿਲਾਂ ਜਿਹੜੀ ਮਰਜ਼ੀ ਕਰ ਲਓ ਨਿਸਰਨ ਤੋਂ ਪਹਿਲਾਂ, ਉਦੋਂ ਬਾਅਦ ਵੀਰੇ ਇਹਦਾ ਕੋਈ ਹੱਲ ਨਹੀਂ। ਕਰਾਈ ਤੋਂ ਜੋ ਮਰਜ਼ੀ ਜਾਵੇ ਕੋਈ। ਮੇਨ ਤਾਂ ਇਹਦਾ ਆਪਾਂ ਨੂੰ ਮੈਨੇਜਮੈਂਟ ਪਾਣੀ ਦਾ ਰੱਖਣਾ ਪੈਣਾ, ਤਾਂ ਮਸਲਾ ਹੱਲ ਹੋਊਗਾ। ਉਮੀਦ ਆ ਵੀਰੇ ਇਹ ਜਿਹੜੀਆਂ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰੀਆਂ ਨੇ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਇਸੇ ਤਰ੍ਹਾਂ ਆਪਾਂ ਜਾਣਕਾਰੀਆਂ ਲੈ ਕੇ, ਗੱਲਾਂ ਬਾਤਾਂ ਭਰਪੂਰ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।